ਮੈਂ ਤੁਹਾਨੂੰ ਦੱਸੂੰਗਾ ਦੇਬੀ ਮਖਸੂਸਪੁਰੀ ਅਮਰ ਸਿੰਘ ਚਮਕੀਲੇ ਬਾਰੇ ਕੀ ਕਹਿੰਦਾ ਹੈ। ਇੱਕ ਲਾਈਵ ਦੇ ਵਿੱਚ ਸ਼ੇਅਰ ਵੀ ਬੋਲਿਆ ਸੀ ਦੇਬੀ ਨੇ, ਉਹਦੇ ਵਿੱਚ ਵੀ ਇੰਨੀ ਸਰਾਹਨਾ ਕੀਤੀ ਸੀ ਚਮਕੀਲੇ ਦੀ। ਤੇ ਇੱਕ ਗੱਲ ਦੇਬੀ ਹਮੇਸ਼ਾ ਕਹਿੰਦਾ ਆ ਵੀ ਜਿਵੇਂ ਲੀਕ ਤੋਂ ਹਟ ਕੇ ਇੱਕ ਤਰ੍ਹਾਂ ਦੇ ਐਸੇ ਗੀਤ ਲਿਖੇ, ਚਮਕੀਲੇ ਵਾਂਗੂ ਅਜਿਹਾ ਲਿਖ ਕੇ ਪ੍ਰਸਿੱਧੀ ਪਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਹ ਇੱਕ ਚਮਕੀਲੇ ਦੇ ਹਿੱਸੇ ਆਇਆ ਸੀ ਵੀ ਐਦਾਂ ਦੀ ਗੀਤਕਾਰੀ ਕਰਨੀ ਤੇ ਉਹਦੇ 'ਚ ਪ੍ਰਸਿੱਧੀ ਪਾਉਣੀ ਔਰ ਲੋਕਾਂ ਦੇ ਦਿਲਾਂ ਦੇ ਵਿੱਚ ਵਸ ਜਾਣਾ, ਇਹ ਬਹੁਤ ਵੱਡੀ ਗੱਲ ਹੁੰਦੀ ਆ, ਕਿਉਂਕਿ ਲੀਕ ਤੋਂ ਹਟਵਾਂ ਲਿਖਿਆ ਸੀ, ਕੁਝ ਵੱਖਰਾ ਲਿਖਿਆ ਸੀ ਚਮਕੀਲੇ ਨੇ ਤੇ ਉਹ ਗਾਇਆ ਸੀ ਤੇ ਉਹਦੇ 'ਚ ਜੋ ਮੁਕਾਮ ਹਾਸਲ ਕੀਤਾ ਸੀਗਾ ਦੇਬੀ ਕਹਿੰਦਾ ਚਮਕੀਲੇ ਨੇ, ਉਹ ਬਹੁਤ ਘੱਟ ਕਲਾਕਾਰਾਂ ਦੇ ਹਿੱਸੇ ਆਇਆ। ਤੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਚਮਕੀਲੇ ਨੇ ਉਹ ਪ੍ਰਸਿੱਧੀ ਪਾ ਲਈ ਸੀ, ਲੋਕ ਜਿਹਨੂੰ ਯਾਨੀ ਕਿ ਉਮਰਾਂ ਤੀਕ ਸੋਚਦੇ ਹੀ ਰਹਿੰਦੇ ਆ ਕਿ ਕਦੇ ਅਸੀਂ ਵੀ ਇੱਥੇ ਪਹੁੰਚਾਂਗੇ। ਭਈ ਉਹ ਆਪਣੀ ਕਲਮ ਦੇ ਜ਼ੋਰ ਤੇ ਰਾਈਟਰ ਤੇ ਲੇਖਕ ਦੇਬੀ ਵੀ ਕੋਈ ਮਾੜਾ ਨਹੀਂ ਹੈਗਾ, ਦੇਬੀ ਤੋਂ ਵੱਡਾ ਵੀ ਰਾਈਟਰ ਪੰਜਾਬ 'ਚ ਕਹਿੰਦੇ ਕੋਈ ਨਹੀਂ ਹੈਗਾ। ਪਰ ਦੇਬੀ ਚਮਕੀਲੇ ਬਾਰੇ ਜਿਹੜੀ ਗੱਲ ਦੱਸਦਾ, ਕਹਿੰਦਾ ਮੈਂ ਮੰਨਦਾ ਕਿ ਚਮਕੀਲੇ ਤੋਂ ਵੱਡਾ ਰਾਈਟਰ ਕੋਈ ਨਹੀਂ ਹੈਗਾ ਤੇ ਚਮਕੀਲੇ ਤੋਂ ਵਧੀਆ ਲਿਖਣ ਵਾਲਾ ਤੇ ਕੰਪੋਜ਼ਰ ਤੇ ਜਿਹੜਾ ਕੰਪੋਜੀਸ਼ਨ ਬਣਾਉਣ ਵਾਲਾ, ਕਹਿੰਦਾ ਮੈਂ ਕਿਸੇ ਹੋਰ ਨੂੰ ਮੰਨਦਾ ਹੀ ਨਹੀਂ। ਸੋ ਦੋਸਤੋ, ਇੱਕ ਮਹਾਨ ਰਾਈਟਰ ਦੇ, ਇੱਕ ਮਹਾਨ ਗਾਇਕ ਲਈ ਅਲਫਾਜ਼ ਨੇ, ਜ਼ਰੂਰ ਕਮੈਂਟ ਕਰਕੇ ਦੱਸਿਓ ਤੁਸੀਂ ਵੀ ਤੇ ਲਾਈਕ ਵੀ ਕਰ ਦਿਆ ਕਰੋ ਵੀਡੀਓ।